ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ। ਧਿਆਨ ਨਾਲ ਬੋਲੋ ਜੀ, ਮਨ ਮਾਨੇ ਲੋਗ ਨਾ ਪਤੀਜੈ। ਫਿਰ ਬੋਲੋ, ਮਨ ਮਾਨੇ ਲੋਗ ਨਾ ਪਤੀਜੈ। ਕਬੀਰ ਜੀ ਕਹਿੰਦੇ ਵੀ ਜਦੋਂ ਤੁਹਾਡਾ ਮਨ ਮੰਨ ਗਿਆ ਉਸ ਸੱਚ ਦੇ ਨਾਲ, ਇਹ ਗਰੰਟੀ ਵਾਲੀ ਗੱਲ ਨਹੀਂ ਵੀ ਲੋਕ ਵੀ ਉਹਦੇ ਨਾਲ ਸਹਿਮਤ ਹੋਣ। ਕਹੇ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੈ। ਜਿਹੜੇ ਲੋਕ ਨੇ, ਜ਼ਰੂਰੀ ਨਹੀਂ ਹੈ ਵੀ ਲੋਕ ਤੁਹਾਡੇ ਨਾਲ ਸਹਿਮਤੀ ਰੱਖਦੇ ਹੋਣ। ਕਬੀਰ ਜੀ ਦਾ ਜਿਹੜੀ ਉਹਨਾਂ ਦਾ ਸਿਧਾਂਤ ਹੈ ਕਬੀਰ ਸਾਹਿਬ ਦਾ, ਉਹ ਬਨਾਰਸ ਵਿੱਚ ਰਹਿੰਦੇ ਹਨ। ਆਪਾਂ ਰੋਜ਼ ਇਹ ਗੱਲ ਪੜ੍ਹਦੇ ਹਾਂ ਰੋਜ਼ ਵੀ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ, ਖੰਨਿਓ ਤਿੱਕੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਗੁਰੂ ਅਮਰਦਾਸ ਜੀ ਦੇ ਬੋਲ ਵੀ ਤੁਸੀਂ ਇਹ ਗੱਲ ਯਾਦ ਰੱਖੋ, ਜਿਹੜੇ ਭਗਤ ਹੁੰਦੇ ਨੇ ਉਹਨਾਂ ਦੀ ਚਾਲ ਵੱਖਰੀ ਹੁੰਦੀ ਹੈ। ਚਾਲ ਤੋਂ ਮੁਰਾਦ ਇਹ ਨਹੀਂ ਹੈ ਵੀ ਉਹ ਹਵਾ ਵਿੱਚ ਉੱਡਦੇ ਹੁੰਦੇ ਆ। ਚਾਲ ਤੋਂ ਮੁਰਾਦ ਉਹਨਾਂ ਦਾ ਵੇ ਆਫ ਲਾਈਫ, ਜ਼ਿੰਦਗੀ ਜਿਉਣ ਦਾ ਜਿਹੜਾ ਢੰਗ ਆ ਉਹ ਬੜਾ ਵੱਖਰਾ ਹੁੰਦਾ ਹੈ। ਸਿੱਧਾਂ ਨੇ ਵੀ ਪੁੱਛਿਆ ਸੀ ਨਾ ਗੁਰੂ ਨਾਨਕ ਸਾਹਿਬ ਨੂੰ ਵੀ ਤੁਹਾਡੇ ਅੰਦਰ ਨਿਰਾਲਾਪਨ ਕਿਉਂ ਹੈ? ਕਵਣ ਕਥਾਲੇ ਰਹੋ ਨਿਰਾਲੇ, ਬੋਲੇ ਨਾਨਕ ਸੁਣੋ ਤੁਮ ਬਾਲੇ। ਸਿੱਧ ਗੋਸ਼ਟ, ਹੇ ਨਾਨਕ ਜੀ ਤੁਹਾਡੇ ਵਿੱਚ ਅਸੀਂ ਵੇਖਦੇ ਹਾਂ ਬੜੀ ਵਿਲੱਖਣਤਾ ਆ, ਤੁਸੀਂ ਸਾਰੀ ਦੁਨੀਆ ਵਿੱਚੋਂ ਯੂਨੀਕ ਪਰਸਨ ਲੱਗਦੇ ਆ, ਤੁਹਾਡੀ ਪਰਸਨੈਲਿਟੀ ਦਾ ਕਾਰਨ ਕੀ ਹੈ? ਤੇ ਬਾਬੇ ਨੇ ਫਿਰ ਜਵਾਬ ਦਿੱਤਾ ਸੀਗਾ, ਕਹਿਣ ਲੱਗੇ ਮੈਂ ਅਸਲ ਵਿੱਚ ਸੱਚ ਦੀ ਕਥਾ ਨੂੰ ਕਰਨ ਕਰਕੇ ਨਿਰਾਲਾ ਹੋ ਕੇ ਵਿਚਰਦਾ ਹਾਂ। ਮੇਰਾ ਰਹਿਣਾ ਬੈਠਣਾ ਉੱਠਣਾ ਖਾਣਾ ਪੀਣਾ ਸੌਣਾ ਸਾਰੀ ਦੁਨੀਆ ਤੋਂ ਬਿਲਕੁਲ ਵੱਖਰਾ ਆ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਹਜ਼ੂਰ ਇਸੇ ਕਰਕੇ ਵੱਖਰੇ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਇਸੇ ਕਰਕੇ ਉਹਨਾਂ ਦੀ ਜੀਵਨ ਸ਼ੈਲੀ ਸਿਧਾਂਤ ਵਿੱਚ ਕੀ ਹੈ ਜੀ, ਫਰਕ ਆ। ਮਹਾਰਾਜ ਕਹਿਣ ਲੱਗੇ ਵੀ ਜਦੋਂ ਤੁਹਾਡਾ ਮਨ ਉਸ ਸੱਚ ਨਾਲ ਪਤੀਜ ਗਿਆ ਤਾਂ ਇਹ ਗੱਲ ਪੱਕੀ ਜਾਣੋ ਵੀ ਜ਼ਰੂਰੀ ਨਹੀਂ ਹੈ ਜਿਹੜੇ ਲੋਕ ਸਦੀਆਂ ਤੋਂ ਉਹ ਮਨਮਤ ਕਰਦੇ ਆ ਰਹੇ ਨੇ ਉਹ ਤੁਹਾਡੇ ਨਾਲ ਆ ਕੇ ਸਹਿਮਤ ਹੋ ਜਾਣਗੇ। ਇਹ ਜ਼ਰੂਰੀ ਨਹੀਂ ਹੈਗਾ ਬਈ ਉਹ ਆ ਕੇ ਕੀ ਕਰਨਗੇ ਜੀ, ਸਹਿਮਤ ਹੋ ਜਾਣਗੇ। ਬੜਾ ਪਿਆਰਾ ਵਿਸ਼ਾ ਹੈ ਜੀ ਇਹ। ਅੱਜ ਤੱਕ ਜਦੋਂ ਵੀ ਕਿਸੇ ਨੇ ਆ ਕੇ ਸੱਚ ਦੀ ਗੱਲ ਨੂੰ ਸਾਡੇ ਨਾਲ ਸਾਂਝ ਪਾਈ ਹੈ ਸਿੱਖੀ ਦੇ ਵਿਹੜੇ ਵਿੱਚ, ਮਾਫ ਕਰੋ ਵੀ ਉਹਨਾਂ ਨਾਲ ਚੰਗਾ ਵਿਵਹਾਰ ਨਾ ਕਰ ਸਕੇ ਭੋਲੇ ਲੋਕ। ਗੁਰੂ ਨਾਨਕ ਸਾਹਿਬ ਜੀ ਸਿੱਧਾਂ ਨਾਲ ਬਹਿ ਕੇ ਗੱਲ ਕਰਦੇ ਆ ਨਾ ਜੀ, ਗੁਰੂ ਨਾਨਕ ਸਾਹਿਬ ਜੀ ਸਿੱਧਾਂ ਨਾਲ ਬਹਿ ਕੇ ਗੱਲਬਾਤ ਕਰ ਰਹੇ। ਹੁਣ ਸਾਡੇ ਕੋਲ ਐਵੀਡੈਂਸ ਹੈ ਸਿੱਧ ਗੋਸ਼ਟ, ਸਿੱਧ ਗੋਸ਼ਟ ਦੀ ਬਾਣੀ। ਕਦੀ ਅਸੀਂ ਸੁਣਿਆ ਵੀ ਜਿਹੜੇ ਸਿੱਧ ਸੀਗੇ ਉਹ ਤਖਤੀਆਂ ਚੱਕ ਕੇ ਖੜੇ ਹੋ ਗਏ, ਚਲੇ ਜਾਓ ਗੁਰੂ ਨਾਨਕ ਸਾਹਿਬ ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਨੀ, ਜਾਂ ਉਹਨਾਂ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਨਾਲ ਗਲਤ ਢੰਗ ਦੀ ਕੋਈ ਗਤੀਵਿਧੀ ਕੀਤੀ ਹੋਵੇ, ਗੁਰੂ ਨਾਨਕ ਸਾਹਿਬ ਜੀ ਦੇ ਖਿਲਾਫ ਕੋਈ ਨਾਅਰੇਬਾਜ਼ੀ ਕੀਤੀ ਹੋਵੇ, ਐਦਾਂ ਦਾ ਇਤਿਹਾਸ ਕਿਤੇ ਨਹੀਂ ਲਿਖਿਆ ਹੋਇਆ ਵੀ ਉਹਨਾਂ ਨੇ। ਉਹ ਬੰਦੇ ਅਸਲ ਸਾਡੇ ਨਾਲੋਂ ਬਹੁਤ ਚੰਗੇ ਸੀਗੇ, ਉਹ ਬਹਿ ਕੇ ਬੜੇ ਪਿਆਰ ਨਾਲ ਗੱਲਬਾਤ ਕਰਨ ਵਾਲੇ ਬੰਦੇ ਸੀ। ਉਹ ਕੀ ਕਰਨ ਵਾਲੇ ਸੀਗੇ ਜੀ?
ਗੱਲਬਾਤ ਕਰਨ ਵਾਲੇ ਬੰਦੇ ਸੀ। ਉਹਨਾਂ ਦੇ ਮਨਾਂ ਵਿੱਚ ਚਾਅ ਸੀਗਾ ਸਿੱਧਾਂ ਦੇ ਵੀ ਕੋਈ ਦੂਰ ਤੋਂ ਰੱਬ ਦਾ ਪਿਆਰਾ ਚੱਲ ਕੇ ਆਇਆ, ਇਹਦੇ ਨਾਲ ਬਹਿ ਕੇ ਆਪਾਂ ਡਿਸਕਸ ਕਰਦੇ ਹਾਂ, ਕੋਈ ਗੱਲਬਾਤ ਸਾਂਝ ਕਰਦੇ ਹਾਂ, ਕੋਈ ਰੱਬ ਦੇ ਘਰ ਦੀ ਬਹਿ ਕੇ ਗੱਲ ਕਰਾਂਗੇ, ਕੁਝ ਤੱਤ ਪ੍ਰਾਪਤ ਹੋਏਗਾ ਸਾਨੂੰ। ਇਸ ਕਰਕੇ ਉਹਨਾਂ ਨੇ ਆਪਣੇ ਟਾਈਮ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੂੰ ਬੜੇ ਸਵਾਲ ਕੀਤੇ। ਕਵਣ ਕਥਾ ਲੈ ਰਹੋ ਨਿਰਾਲੇ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਦੇਖੋ ਕਿੰਨੇ ਸਵਾਲ ਕੀਤੇ ਬੜੇ ਪਿਆਰ ਦੇ ਨਾਲ। ਇੱਦਾਂ ਨਹੀਂ ਵੀ ਜਿੱਦਾਂ ਹੀ ਗੁਰੂ ਨਾਨਕ ਸਾਹਿਬ ਆਏ ਨਾਲੇ ਨਾਅਰੇਬਾਜ਼ੀ ਸ਼ੁਰੂ ਹੋ ਗਈ। ਇਹ ਨਹੀਂ ਹੈਗਾ, ਇਹ ਸਾਡਾ ਸੱਭਿਆਚਾਰ ਨਹੀਂ ਹੈ, ਇਹ ਗੁਰਸਿੱਖਾਂ ਦਾ ਸੁਭਾਅ ਦਾ ਹਿੱਸਾ ਨਹੀਂ ਹੈ ਇਹ ਵਾਲੀ ਗੱਲ। ਦਾਸ ਵਿੱਚੋਂ ਇੱਕ ਉਦਾਹਰਣ ਆਪ ਜੀ ਨਾਲ ਸਾਂਝ ਪਾਉਣ ਲੱਗਾ ਜੇ, ਸਮਝਣ ਦਾ ਯਤਨ ਕਰਨਾ। ਇੱਕ ਕਮਿਊਨਿਟੀ ਨੂੰ ਇਹ ਸਜ਼ਾ ਦੇ ਦਿੱਤੀ ਗਈ ਬਈ ਤੁਹਾਨੂੰ ਹਰ ਵੇਲੇ ਹਨੇਰੇ ਵਿੱਚ ਰੱਖਿਆ ਜਾਏਗਾ। ਇੱਕ ਕਬੀਲੇ ਨੂੰ ਇਹ ਸਜ਼ਾ ਦਿੱਤੀ ਗਈ ਵੀ ਤੁਹਾਨੂੰ ਕੀ ਕੀਤਾ ਜਾ ਰਿਹਾ, ਇਹ ਸਜ਼ਾ ਲਾਈ ਜਾਂਦੀ ਬਾਦਸ਼ਾਹ ਵੱਲੋਂ, ਤੁਸੀਂ ਕਾਲ ਕੋਠੜੀ ਦੇ ਵਿੱਚ ਰਹਿਣਾ ਹੈ ਹਨੇਰੇ ਵਿੱਚ। ਉਹਨਾਂ ਲੋਕਾਂ ਨੇ ਮੰਨ ਲਈ ਸਜ਼ਾ। ਜਦੋਂ ਇਹ ਸੀਗੀ ਪਹਿਲੀ ਜਨਰੇਸ਼ਨ ਜਿਹੜੀ ਹਨੇਰੇ ਦੀ ਕਾਲ ਕੋਠੜੀ 'ਚ ਜਾ ਵੜੀ। ਹੁਣ ਕਾਲ ਕੋਠੜੀ 'ਚ ਰਹਿਣ ਵਾਲੇ ਲੋਕਾਂ ਦੀ ਸੰਤਾਨ ਕਾਹਦੇ ਵਿੱਚ ਪੈਦਾ ਹੋਈ? ਕਾਲ ਕੋਠੜੀ 'ਚ ਪੈਦਾ ਹੋਈ। ਕਾਹਦੇ ਵਿੱਚ ਪੈਦਾ ਹੋਈ ਜੀ? ਹਨੇਰੇ ਵਿੱਚ ਪੈਦਾ ਹੋਈ। ਬਾਅਦ ਵਿੱਚ ਉਹ ਇਹ ਦੂਜੀ ਜਨਰੇਸ਼ਨ ਆ ਗਈ, ਫਿਰ ਤੀਜੀ ਜਨਰੇਸ਼ਨ ਪੈਦਾ ਹੋਈ। ਉਹ ਕਾਹਦੇ ਵਿੱਚ ਪੈਦਾ ਹੋਈ ਜੀ? ਹਨੇਰੇ ਵਿੱਚ ਪੈਦਾ। ਤਿੰਨ ਜਨਰੇਸ਼ਨ ਦੀ ਗੱਲ ਆ ਗਈ। ਫਿਰ ਜਿਹੜੀ ਚੌਥੀ ਜਨਰੇਸ਼ਨ ਸੀਗੀ, ਜਦੋਂ ਉਹ ਪੈਦਾ ਹੋਈ, ਉਹ ਕਿੱਥੇ ਪੈਦਾ ਹੋਈ ਜੀ? ਹਾਂਜੀ ਸੰਗਤ ਜੀ, ਕਾਹਦੇ ਵਿੱਚ ਪੈਦਾ ਹੋਈ ਜੀ? ਉਹ ਵੀ ਹਨੇਰੇ ਵਿੱਚ, ਕਾਲ ਕੋਠੜੀ 'ਚ ਪੈਦਾ ਹੋਈ। ਉਦੋਂ ਤੱਕ ਪ੍ਰਕਾਸ਼ ਦੀ, ਲਾਈਟ ਦੀ ਡੈਫੀਨੇਸ਼ਨ ਬਦਲ ਦਿੱਤੀ ਗਈ, ਕਿਉਂਕਿ ਦੋ ਤਿੰਨ ਜਿਹੜੀਆਂ ਜਨਰੇਸ਼ਨ ਉਹ ਕਿੱਥੋਂ ਲੰਘ ਗਈਆਂ ਜੀ? ਹਨੇਰੇ ਵਿੱਚੋਂ ਲੰਘ ਗਈਆਂ। ਜਦੋਂ ਇੱਕ ਕੌਮ ਨੂੰ ਬੜੇ ਲੰਬੇ ਸਮੇਂ ਤੱਕ ਹਨੇਰੇ ਵਿੱਚ ਰੱਖਿਆ ਜਾਵੇ ਤਾਂ ਫਿਰ ਆਉਣ ਵਾਲੇ ਟਾਈਮ ਵਿੱਚ ਜਿਹੜਾ ਹਨੇਰਾ ਆ ਤੇ ਪ੍ਰਕਾਸ਼, ਉਹਨਾਂ ਲੋਕਾਂ ਵਾਸਤੇ ਡੈਫੀਨੇਸ਼ਨ ਸਮਝਣੀ ਬੜੀ ਮੁਸ਼ਕਲ ਹੋ ਜਾਂਦੀ ਹੈ, ਬਹੁਤ ਮੁਸ਼ਕਲ ਹੋ ਜਾਂਦੀ ਹੈ। ਹੁਣ ਉਹਨਾਂ ਨੂੰ ਇਹ ਵੀ ਸਿਖਾਤਾ ਗਿਆ ਬਈ ਹਨੇਰਾ ਹੀ ਪ੍ਰਕਾਸ਼ ਹੁੰਦਾ ਆ। ਹਨੇਰਾ ਕੀ ਹੁੰਦਾ ਜੀ? ਪ੍ਰਕਾਸ਼ ਹੁੰਦਾ। ਹਾਲਾਂਕਿ ਪ੍ਰਕਾਸ਼ ਹਨੇਰਾ ਨਹੀਂ ਹੁੰਦਾ। ਤੁਸੀਂ ਹਨੇਰੇ ਨੂੰ ਕੀ ਕਿਹਾ ਕਰੋ? ਪ੍ਰਕਾਸ਼ ਕਿਹਾ ਕਰੋ। ਹਨੇਰਾ ਕੀ ਹੁੰਦਾ ਹੈ ਜੀ? ਪ੍ਰਕਾਸ਼ ਹੁੰਦਾ। ਇਹ ਡੈਫੀਨੇਸ਼ਨ ਉਹਨਾਂ ਨੂੰ ਦ੍ਰਿੜਾਈ ਗਈ। ਪੰਜਵੀਂ ਜਨਰੇਸ਼ਨ ਦੇ ਵਿੱਚ ਕੋਈ ਸਮਝਦਾਰ ਬੰਦਾ ਪੈਦਾ ਹੋਇਆ ਸੀਗਾ। ਉਹਨਾਂ ਵਿੱਚ ਹੀ ਜਿਹੜੀ ਪੰਜਵੀਂ ਜਨਰੇਸ਼ਨ ਪੈਦਾ ਹੋਈ ਨਾ, ਉਹਨਾਂ ਵਿੱਚ ਇੱਕ ਸਮਝਦਾਰ ਬੰਦਾ ਪੈਦਾ ਹੋਇਆ। ਇੱਕ ਦਿਨ ਉਹ ਕਾਲ ਕੋਠੜੀ 'ਚ ਤੁਰਿਆ ਜਾਂਦਾ ਹੈ। ਬੇਨਤੀ ਕਰਦੇ ਹਾਂ ਵੀ ਇਹ ਇੱਕ ਮੈਂ ਕਹਾਣੀ ਸਾਂਝ ਕਰ ਰਿਹਾ ਆਪ ਜੀ ਨਾਲ, ਕੋਈ ਪ੍ਰੈਕਟੀਕਲ ਹੋਇਆ ਵਾਕਿਆ ਨਹੀਂ ਹੈ, ਸਿਰਫ ਗੱਲ ਆਪਾਂ ਸਮਝਣੀ ਹੈ ਇਹਦੇ ਵਿੱਚੋਂ। ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੈ। ਇੱਕ ਦਿਨ ਉਹ ਤੁਰਿਆ ਜਾ ਰਿਹਾ ਕਾਲ ਕੋਠੜੀ 'ਚ, ਉਹਨੇ ਦੇਖਿਆ ਵੀ ਇੱਕ ਖਿੜਕੀ ਵਿੱਚੋਂ ਨਾ ਮਾੜਾ ਜਿਹਾ ਪ੍ਰਕਾਸ਼ ਆ ਰਿਹਾ ਹੈ, ਮਾੜੀ ਜਿਹੀ ਲਾਈਟ ਆ ਰਹੀ ਹੈ, ਕਿਣਕਾ ਮਾਤਰ।
ਜਦੋਂ ਉਹਨੇ ਕੋਲ ਜਾ ਕੇ ਵੇਖਿਆ, ਬੜਾ ਹੈਰਾਨ ਹੋਇਆ, ਕਿਉਂਕਿ ਪਹਿਲੀ ਵਾਰੀ ਪ੍ਰਕਾਸ਼ ਦੇਖਿਆ ਸੀ ਉਹਨੇ। ਔਰ ਵੱਡੀ ਗੱਲ ਸੀ ਕਿ ਚਾਰ ਜਨਰੇਸ਼ਨ ਵਿੱਚ ਪਹਿਲਾ ਬੰਦਾ ਜਿਹਨੇ ਪਹਿਲੀ ਵਾਰੀ ਪ੍ਰਕਾਸ਼ ਦੇਖਿਆ। ਉਹਨੇ ਥੋੜ੍ਹਾ ਜਿਹਾ ਹੀਆ ਕੀਤਾ, ਉਹਨੇ ਤਾਕੀ ਨੂੰ ਖੋਲ੍ਹਿਆ ਤੇ ਜਦੋਂ ਉਹਦੀਆਂ ਅੱਖਾਂ ਵਿੱਚ ਲਾਈਟ ਪਈ, ਉਹ ਤੇ ਡਰ ਗਿਆ, ਕਿਉਂਕਿ ਪ੍ਰਕਾਸ਼ ਬੜੇ ਲੰਮੇ ਸਮੇਂ ਬਾਅਦ ਦੇਖਿਆ ਗਿਆ ਸੀ। ਉਹ ਪਹਿਲਾ ਬੰਦਾ ਸੀਗਾ ਜਿਹਨੇ ਆਪਣੇ ਗਰੁੱਪ ਵਿੱਚ ਪਹਿਲੀ ਵਾਰੀ ਪ੍ਰਕਾਸ਼ ਦੇਖਿਆ। ਹੁਣ ਉਹ ਪ੍ਰਕਾਸ਼ ਜਦੋਂ ਵੇਖ ਕੇ ਪਰਤਿਆ ਨਾ ਵਾਪਸ, ਜਾ ਕੇ ਉਹਨਾਂ ਲੋਕਾਂ ਨਾਲ ਗੱਲ ਕਰ ਰਿਹਾ ਆ ਜਿਨ੍ਹਾਂ ਦੇ ਹਿਸਾਬ ਵਿੱਚ ਇਹ ਗੱਲ ਕਿਤਾਬ ਵਿੱਚ ਲਿਖ ਦਿੱਤੀ ਗਈ ਵੀ ਤੁਹਾਡੇ ਵਾਸਤੇ ਜਿਹੜਾ ਪ੍ਰਕਾਸ਼ ਉਹ ਕੀ ਹੁੰਦਾ ਆ? ਹਨੇਰਾ ਹੁੰਦਾ ਆ। ਹੁਣ ਉਹ ਲੋਕ ਇਹੋ ਜਿਹੇ ਸਨ। ਉਹਨੇ ਜਾ ਕੇ ਉਹਨਾਂ ਨੂੰ ਸਮਝਾਇਆ, ਕਹਿੰਦਾ ਸੱਜਣੋ, ਮੈਂ ਅੱਜ ਪ੍ਰਕਾਸ਼ ਦੇਖ ਕੇ ਆਇਆ। ਪਹਿਲਾਂ ਤਾਂ ਲੋਕ ਹੱਸਣ ਹੀ ਲੱਗ ਪਏ ਵੀ ਕਹਿੰਦੇ ਇਹ ਕਿਹੜਾ ਪ੍ਰਕਾਸ਼ ਦੇਖ ਆਇਆ, ਵੀ ਇੱਦਾਂ ਹੋ ਸਕਦਾ ਇਹਨੇ ਪ੍ਰਕਾਸ਼ ਦੇਖਿਆ ਵੀ ਅਸੀਂ Delhi ਪ੍ਰਕਾਸ਼ ਵਿੱਚ ਹੀ ਰਹਿੰਦੇ ਹਾਂ। ਪਹਿਲਾਂ ਹੱਸੇ, ਜਦੋਂ ਦੂਜੀ ਵਾਰੀ ਉਹਨੇ ਕਿਹਾ, ਕਹਿੰਦਾ ਪ੍ਰਕਾਸ਼ ਵੇਖਣ ਦੇ ਨਾਲ ਪਤਾ ਕੀ ਹੁੰਦਾ ਆ? ਬਹੁਤ ਸਾਰੀਆਂ ਚੀਜ਼ਾਂ ਨਜ਼ਰ ਆਉਂਦੀਆਂ, ਇੱਥੇ ਤਾਂ ਕਹਿੰਦਾ ਹਨੇਰਾ ਹੀ ਹਨੇਰਾ ਹੋਇਆ ਪਿਆ। ਜਦੋਂ ਉਹਨਾਂ ਲੋਕਾਂ ਨੇ ਇਹ ਗੱਲ ਸੁਣੀ, ਉਹ ਬੜੇ ਹੈਰਾਨ ਹੋਏ। ਉਹ ਗੱਲਾਂ ਕਰਨ ਲੱਗ ਪਏ ਆਪਸ ਵਿੱਚ ਬਹਿ ਕੇ ਚਾਰ ਪੰਜ, ਕਹਿੰਦੇ ਇਹ ਬੰਦਾ ਪਾਗਲ ਹੋ ਗਿਆ। ਇਹ ਬੰਦਾ ਕੀ ਹੋ ਗਿਆ ਜੀ? ਕਾਰਨ ਕੀ ਸੀਗਾ? ਉਹਨਾਂ ਦੀ ਤੇ ਉਹਨਾਂ ਦੀ ਵਿਚਾਰਧਾਰਾ ਮਿਲਦੀ ਨਹੀਂ। ਸੱਚਾ ਕੌਣ ਸੀਗਾ? ਜਿਹੜਾ ਪ੍ਰਕਾਸ਼ ਦੇਖ ਕੇ ਆਇਆ। ਤੇ ਉਹ ਸੱਚੇ ਨੂੰ ਝੂਠੇ ਕੀ ਕਹਿ ਰਹੇ, ਇਹ ਬੰਦਾ ਪਾਗਲ ਹੋ ਗਿਆ। ਉਹ ਕਹਿੰਦਾ ਮੈਂ ਵੇਖ ਕੇ ਆਇਆ, ਮੰਨੋ ਮੇਰੀ ਗੱਲ, ਪ੍ਰਕਾਸ਼ ਵਿੱਚ ਮੈਂ ਵੇਖਿਆ ਕਾਂ ਉੱਡਦੇ ਨੇ, ਚਿੜੀਆਂ ਉੱਡਦੀਆਂ ਆ, ਲੋਕ ਬੜੇ ਸਾਰੇ ਕੰਮ ਕਰਦੇ ਪਏ ਆ, ਸਾਨੂੰ ਕਾਲ ਕੋਠੜੀ 'ਚ ਰੱਖਿਆ ਹੋਇਆ ਸੀ ਇਹਨਾਂ ਨੇ। ਜਦੋਂ ਉਹਨੂੰ ਵਾਰ-ਵਾਰ ਪਾਗਲ ਕਿਹਾ ਗਿਆ, ਉਹ ਵੀ ਥੋੜ੍ਹਾ ਜਿਹਾ ਭਰਮ ਵਿੱਚ ਆ ਗਿਆ ਵੀ ਕਿਤੇ ਮੈਨੂੰ ਵਾਕਿਆ ਹੀ ਨਾ ਭੁਲੇਖਾ ਹੋਵੇ। ਉਹ ਦੂਜੀ ਵਾਰੀ ਫਿਰ ਵੇਖਣ ਗਿਆ, ਤੇ ਜਦੋਂ ਦੂਜੀ ਵਾਰੀ ਵੇਖਣ ਗਿਆ ਨਾ, ਜਿਵੇਂ ਬਾਬੇ ਕਬੀਰ ਨੇ ਨਹੀਂ ਕਿਹਾ ਬਾਣੀ ਅੰਦਰ, ਦੇਖੋ ਭਾਈ ਗਿਆਨ ਕੀ ਆਈ ਆਂਧੀ। ਆਂਧੀ ਦਾ ਮਤਲਬ ਹੈ ਹਨੇਰੀ ਆ ਗਈ। ਫਿਰ ਹੁਣ ਤੇ ਸਾਰਾ ਕੁਝ ਕਨਫਰਮ ਹੋ ਗਿਆ। ਦੂਜੀ ਵਾਰੀ ਜਦੋਂ ਵੇਖਿਆ, ਦੂਜੀ ਵਾਰੀ ਆ ਕੇ ਉਹਨੇ ਫਿਰ ਇਹ ਗੱਲ ਕਹਿ ਦਿੱਤੀ, ਕਹਿੰਦਾ ਸੱਜਣੋ ਮਿੱਤਰੋ, ਮੈਂ ਪ੍ਰਕਾਸ਼ ਦੇਖ ਕੇ ਆਇਆ, ਪ੍ਰਕਾਸ਼ ਬੜਾ ਵਧੀਆ ਹੁੰਦਾ ਆ। ਉਹਨੇ ਸਾਰੇ ਉਹਦੇ ਜਿਹੜੇ ਸਿੰਪਟਮ ਸਨ ਉਹਨਾਂ ਨਾਲ ਸ਼ੇਅਰ ਕੀਤੇ। ਅਖੀਰ ਉਹ ਲੋਕ ਕਹਿਣ ਲੱਗ ਪਏ ਵੀ ਇਹ ਬੰਦਾ ਸਾਡੇ 'ਚ ਪਾਗਲ ਜੰਮਿਆ ਆ, ਇਹ ਕੱਲ੍ਹ ਦਾ ਜੰਮਿਆ, ਅੱਜ ਦਾ ਜੰਮਿਆ, ਸਾਨੂੰ ਸਮਝਾਏਗਾ ਵੀ ਪ੍ਰਕਾਸ਼ ਦੀ ਕੀ ਡੈਫੀਨੇਸ਼ਨ ਹੁੰਦੀ ਹੈ। ਆਮ ਤੌਰ 'ਤੇ ਗੱਲ ਹੁੰਦੀ ਹੈ, ਜਦੋਂ ਤੁਸੀਂ ਕੋਈ ਗੁਰਮਤਿ ਦੇ ਦਾਇਰੇ 'ਚ ਰਹਿ ਕੇ ਨਵੀਂ ਨਵੀਂ ਗੱਲ ਕਰੋ ਤਾਂ ਅਕਸਰ ਇੱਦਾਂ ਦੇ ਕਮੈਂਟਸ, ਇੱਦਾਂ ਦੇ ਸਟੇਟਮੈਂਟ ਸਾਡੇ ਸਾਹਮਣੇ ਆਉਂਦੇ ਨੇ ਵੀ ਤੁਸੀਂ ਅੱਜ ਨਵੇਂ ਜੰਮ ਪਏ ਗੱਲ ਕਰਨ ਵਾਲੇ। ਉਹਦੇ ਨਾਲ ਵੀ ਇਹ ਕੰਮ ਹੋਇਆ। ਅਖੀਰ ਪਤਾ ਜੀ ਕੀ ਹੋਇਆ? ਸਾਰਾ ਗਰੁੱਪ ਇਕੱਠਾ ਹੋ ਗਿਆ, ਕਹਿਣ ਲੱਗੇ ਇਹਨੂੰ ਛੇਕ ਦਿਓ ਆਪਣੇ ਗਰੁੱਪ ਦੇ ਵਿੱਚੋਂ। ਇਹਨੂੰ ਕੀ ਕਰੋ ਜੀ? ਛੇਕੋ ਇਹਨੂੰ ਆਪਣੇ ਗਰੁੱਪ ਦੇ ਵਿੱਚੋਂ। ਕਾਰਨ ਬਈ ਇਹ ਗੱਲ ਨਵੀਂ ਕਰ ਰਿਹਾ ਆ। ਇਹ ਕੀ ਕਰ ਰਿਹਾ ਜੀ? ਇਹ ਜਾਣ ਰਿਹਾ ਤੇ ਪਛਾਣ ਰਿਹਾ ਆ, ਇਹਨੂੰ ਬਾਹਰ ਕੱਢੋ, ਜੇ ਵਿੱਚ ਰਿਹਾ ਤਾਂ ਇਹ ਸਾਨੂੰ ਪ੍ਰਕਾਸ਼ ਦੀ ਗੱਲ ਸਿਖਾਏਗਾ। ਇਹ ਸਾਨੂੰ ਕੀ ਕਰੇਗਾ ਜੀ? ਪ੍ਰਕਾਸ਼ ਦੀ ਗੱਲ ਸਿਖਾਏਗਾ। ਮਾਫ ਕਰਿਓ, ਬੰਦੇ ਬੜੇ ਚੰਗੇ ਸਨ, ਉਹ ਲੋਕ ਚੰਗੇ ਸਨ, ਕਮ ਸੇ ਕਮ ਬਹਿ ਕੇ ਗੱਲ ਤਾਂ ਕਰ ਰਹੇ ਸੀਗੇ ਸਿੱਧ ਜਿਹੜੇ ਸੀਗੇ। ਆ ਮਲੇਸ਼ੀਆ ਵਿੱਚ ਦੇਖੋ ਕੀ ਹੋਇਆ, ਗਏ ਹੋਏ ਪ੍ਰਚਾਰਕ ਦੀ ਭਰੀ ਸੰਗਤ ਵਿੱਚ ਪੱਗ ਲਾਹ ਕੇ ਰੱਖ ਦਿੱਤੀ ਹੈ। ਇਹ ਕਿੱਡੀ ਕੁ ਵੱਡੀ ਸਮਝਦਾਰੀ ਦੀ ਗੱਲ ਹੈ। ਜ਼ਕਰੀਆ ਖਾਨ ਨੇ ਪੱਗ ਲਾਹੀ ਜੀ ਸਾਡੀ? ਸੰਗਤ ਜੀ, ਜਵਾਬ ਦਿਆ ਜੇ ਤੁਸੀਂ ਸਾਰੇ ਜਾਣੇ। ਲਾਹੀ ਜੀ ਸੰਗਤ ਜੀ? ਔਰੰਗਜ਼ੇਬ ਲਾਹ ਸਕਿਆ ਪੱਗ? ਹਾਂਜੀ, ਦਿਓ ਜਵਾਬ ਜੀ, ਲਾਹੀ ਉਹਨੇ? ਅਹਿਮਦ ਸ਼ਾਹ ਅਬਦਾਲੀ, ਅਹਿਮਦ ਸ਼ਾਹ ਦੁਰਾਨੀ, ਦੇਖੋ ਕਿੰਨੇ ਬਾਦਸ਼ਾਹ ਆਏ ਆ, ਉਹ ਕਦੀ ਸਰਦਾਰਾਂ ਦੀ, ਸਿੱਖਾਂ ਦੀ ਪੱਗ ਨਾ ਲਾਹ ਸਕੇ। ਪਰ ਕਮਾਲ ਦੀ ਗੱਲ ਆ ਵੀ ਅਸੀਂ ਪੱਗ ਆਪ ਹੀ ਲਾਹ ਲਈ ਹੈ। ਪਤਾ ਕਿਉਂ? ਕਿਉਂ ਲਾਹੀ ਜੀ ਭਲਾ? ਅੰਦਰ ਪਸ਼ੂ ਬਿਰਤੀ ਆ ਸਾਡੇ। ਜਿਹੜੇ ਪਸ਼ੂ ਆ ਉਹ ਬਹਿ ਕੇ ਵਿਚਾਰ ਨਹੀਂ ਕਰਦੇ। ਹੜਕੰਪ ਕੌਣ ਮਚਾਉਂਦੇ ਆ? ਪਸ਼ੂ ਮਚਾਉਂਦੇ ਨੇ। ਹੜਕੰਪ ਪਤਾ ਜੀ ਕੌਣ ਮਚਾਉਂਦੇ ਆ ਜੀ? ਪਸ਼ੂ। ਜਿਹੜੀ ਪਸ਼ੂ ਬਿਰਤੀ, ਜਿਵੇਂ ਗੁਰੂ ਨੇ ਨਹੀਂ ਕਿਹਾ ਵੀ ਕਰਤੂਤ ਪਸ਼ੂ ਕੀ ਮਾਨਸ ਜ਼ਾਤ ਲੋਕ ਵਿਚਾਰਾ ਕਰੇ। ਇਹ ਹੜਕੰਪ ਮਚਾਉਣ ਵਾਲਾ ਕੰਮ ਕੌਣ ਕਰਦੇ ਨੇ? ਜਿਹੜੇ ਸਮਝਦਾਰ ਬੰਦੇ ਹੁੰਦੇ ਆ, ਉਹ ਭਲਾ ਕੀ ਕਰਦੇ ਆ? ਉਹ ਕਹਿੰਦੇ ਨੇ, ਆਓ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ। ਉਹ ਆ ਕੇ ਕਹਿੰਦੇ ਨੇ, ਵੀਰ ਜੀ, ਉਹ ਸਰਦਾਰ ਜੀ, ਤੁਸੀਂ ਆਹ ਜਿਹੜੀ ਵਿਚਾਰ ਕੀਤੀ ਹੈ, ਇਹਦੇ ਬਾਬਤ ਅਸੀਂ ਕੁਝ ਆਪ ਜੀ ਨਾਲ ਆਦਾਨ ਪ੍ਰਦਾਨ ਕਰਨਾ ਚਾਹੁੰਦੇ ਹਾਂ। ਗੁਰੂ ਨੇ ਵੀ ਇਹ ਗੱਲ ਕਹੀ ਹੈ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਦੋ ਗੱਲ ਲਿਖੀ ਨੇ ਵੀ ਕੁਝ ਕਹੋ ਵੀ ਤੇ ਕੁਝ ਸੁਣੋ ਵੀ। ਤੁਸੀਂ ਕੁਝ ਸੁਣਨਾ ਵੀ ਹੈ ਤੇ ਸੁਣਾਉਣਾ ਵੀ ਹੈ, ਦੋਨੋਂ ਗੱਲਾਂ ਬਰਾਬਰ ਨੇ। ਇਹ ਸੀਗਾ ਕਮਿਊਨੀਕੇਸ਼ਨ ਕਰਨ ਦੀ ਬਾਤ ਜਿਹੜੀ ਸਾਡੇ ਵਿੱਚ ਖਤਮ ਹੋਈ। ਅਸੀਂ ਗੁਰੂ ਦੀ ਵਿਚਾਰ ਨਾਲੋਂ ਟੁੱਟ ਕੇ ਵਿਚਾਰ ਕਰਨ ਦੀ ਜਗ੍ਹਾ ਅਸੀਂ ਪੱਗਾਂ ਲਾਹੁਣ ਵੱਲ ਤੁਰ ਪਏ। ਕਿ ਪ੍ਰਚਾਰਕ ਦੀ ਪੱਗ ਸੰਗਤ ਜੀ, ਸੰਗਤ ਦੀ ਪੱਗ ਨਹੀਂ ਹੋਇਆ ਕਰਦੀ। ਜਿਨ੍ਹਾਂ ਲੋਕਾਂ ਨੇ ਪੱਗ ਲਾਹੀ ਹੈ, ਉਹ ਕਿੱਦਾਂ ਆਪਣੀ ਜਾ ਕੇ ਧੀ ਨੂੰ ਕਹਿਣਗੇ ਵੀ ਧੀਏ ਸਾਡੀ ਪੱਗ ਦਾ ਖਿਆਲ ਰੱਖੀਂ? ਕਹਿ ਪਾਉਣਗੇ ਉਹ? ਉਹਨਾਂ ਨੇ ਤਾਂ ਗੁਰੂ ਦੀ ਹਜ਼ੂਰੀ ਵਿੱਚ ਨਹੀਂ ਪੱਗ ਦਾ ਧਿਆਨ ਰੱਖਿਆ। ਸੋਚਣਾ ਪਏਗਾ। ਇਹ ਗੱਲਾਂ ਉਦੋਂ ਤੱਕ ਹੋਣਗੀਆਂ ਜਦੋਂ ਤੱਕ ਅਸੀਂ ਇਹ ਨਹੀਂ ਵਿਚਾਰਾਂਗੇ। ਕਹੈ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਕ ਨਾ ਪਤੀਜੈ।